ਇਹ ਵੀ ਰੋਂਦਾ ਮੇਰੇ ਮਿੱਤਰੋ। ਆਓ ਖੀਵੇ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਥੋਪੀਆ ਗੁਰੂ ਹੈ, ਤੁਹਾਡੇ ਚੱਕੀ ਵੇਖ ਤੇ ਕਰੀ ਛੋਟੀ ਵੀਰੇ ਗੱਲ।
ਆਹ ਗੁਰੂ ਥੋਪੀਆ ਕਹਿੰਦੇ ਉਰਲੀ ਕੰਨੀ ਤੇ ਹੈ, ਨਾਲ ਕਹਿੰਦੇ ਪ੍ਰੀਤ ਹੈ, ਨਾਲ ਧਰਮਿੰਦਰ ਹੈ, ਨਾਲ ਮਾਲੇ ਦੀ ਧਰਤੀ ਦਾ ਕਾਲਾ। ਵਸਦੇ ਰਹਿਣ ਪੰਜਾਬੀ ਵੀਰੇ, ਵਸਦੀ ਰਹੇ ਕਬੱਡੀ, ਅਣਖਾਂ ਦੇ ਸਰਨਾਮੇ ਲੋਕੋ, ਦੱਸਦੀ ਰਹੇ ਕਬੱਡੀ। ਆਹ ਗੁਰੂ ਥੋਪੀਆ ਸੱਦਿਆ ਡੀਪੀ ਸਾਹਿਬ ਨੇ ਇਸੇ ਕੰਮ ਨੂੰ ਆਹ ਸੱਦਿਆ ਮੇਰੇ ਮਿੱਤਰੋ। ਐਨ ਮੁੰਡਾ ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਕਹਿੰਦੇ ਬੁਲਟ ਪਾਉਣ ਦੇ ਲਈ ਵਾਧਾ ਹੋਇਆ।
ਲਓ ਸਾਹਮਣੇ ਕਹਿੰਦੇ ਬੁਲਟ ਕਬੱਡੀ ਪਾ ਰਿਹਾ ਹੈ। ਐਨ ਕਹਿੰਦੇ ਚੋਟੀ ਦਾ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ, ਕੱਲੇ ਕੱਲੇ ਗੱਭਰੂ ਦੀ ਖੇਡ ਦਾ ਸਵਾਦ ਹੀ ਵੱਖਰਾ ਹੈ। ਆਓ ਸਾਹਮਣੇ ਕਿ ਮੇਰੀ ਖੁੱਲ ਗਈ ਪਟਕ ਦੇਣਾ ਅੱਖ ਨਹੀਂ, ਆਹ ਗਲੀ ਦੇ ਵਿੱਚੋਂ ਕੌਣ ਲੰਘਿਆ?
ਗਲੀ ਦੇ ਵਿੱਚੋਂ ਕੌਣ ਲੰਘਿਆ? ਮਾਂ ਬਾਪ ਦਾ ਸਾਇਆ ਛੋਟੀ ਉਮਰ ਸਿਰ ਤੋਂ ਉੱਠ ਗਿਆ। ਇੱਕ ਕਹਿੰਦੇ ਮੁਸੀਬਤਾਂ ਦਾ ਸੀਨਾ ਚੀਰ ਕੇ ਮੂਹਰੇ ਆਇਆ ਬੁਲਟ। ਪਿੰਡ ਵਾਲੇ ਨੇ ਪਿਆਰ ਬਖਸ਼ਿਆ। ਮਾਂ ਮਰੇ ਤਾਂ ਮੁੱਕ ਜਾਣ ਮਾਪੇ, ਪਿਓ ਮਰੇ ਘਰ ਵਿਹਲਾ, ਕਿ ਜਿਸ ਦਿਨ ਵੀਰ ਪਿਆਰੇ ਤੁਰ ਜਾਣ ਉੱਜੜ ਜਾਂਦਾ ਏ ਬੇਲਾ। ਇੱਕ ਪਾਸੇ ਥੋਪੀਆ ਗੁਰੂ, ਆਓ ਸਾਹਮਣੇ ਕਹਿੰਦੇ ਦੂਸਰੇ ਬੰਨੇ ਅਵਤਾਰ, ਕਹਿੰਦਾ ਲੰਘ ਮਾਸੀ ਦਾ ਪੁੱਤਾ ਕਿੱਧਰ ਦੀ ਲੰਘਣਾ। ਆਹ ਮੁੰਡਾ ਸਿਰਾ ਲਾਈ ਆਉਂਦਾ ਸੂਰੇ ਵਾਲਾ ਤੇ ਜੋਗੇ ਵਾਲਾ। ਕਾਲੇ ਭਾਊ ਅਟਾਰੀ ਵਾਲੇ ਦਾ ਗਹਿ ਗੱਡਵਾਂ ਧੰਨਵਾਦ ਹੈ। ਗੁਰਬਖਸ਼ੀਸ਼ ਬੀਬੀ ਸਾਹਿਬ ਨਾਲ ਪਿਆਰ ਹੈ ਕਾਲੇ ਭਾਊ ਅਟਾਰੀ ਵਾਲੇ ਦਾ, ਉਹ ਵੀਰ ਦਾ ਵੀ ਵੱਡਾ ਧੰਨਵਾਦ ਹੈ। ਸੂਰੇ ਵਾਲਾ ਤੇ ਜੋਗੇ ਵਾਲਾ।
ਸੂਰੇ ਵਾਲਾ ਤੇ ਜੋਗੇ ਵਾਲਾ ਜਲਦੀ ਗਰਾਊਂਡ 'ਚ ਆ ਜਾਣ। ਥੋੜੇ ਥੋੜੇ ਬਾਈ ਪਿੱਛੇ ਨੂੰ ਹੋ ਜਾਈਏ ਯਾਰ, ਗਰਾਊਂਡ ਥੋੜਾ ਸੇਫ ਰੱਖ ਲਈਏ ਭਰਾ ਬਣ ਕੇ। ਆਹ ਲੋਕਾਂ ਨੂੰ ਨਜ਼ਾਰੇ ਲੈ ਲੈਣ ਦਿਓ, ਜਿਹੜੇ ਖੇਹਦੇ ਨਾਲ ਖਹਿੰਦੇ ਉਹਨਾਂ ਨੂੰ ਖਾ ਲੈਣ ਦਿਓ। ਅਮਨਿਆ ਹੈ ਇਰਾਦਾ ਡੱਕਣ ਦਾ, ਕਹਿ ਤਾਸ਼ਪੁਰੀਏ ਨੂੰ ਪਾਖਾ ਸ਼ੇਰ ਦੇ ਜਬਾੜੇ 'ਚ ਹੱਥ, ਡੱਕਣਾ ਡੱਕ ਲੋ, ਓਏ ਰੱਖਣਾ ਰੱਖ ਲੋ। ਖੀਵੇ ਵਾਲਾ ਕਹਿੰਦਾ ਏਦਾਂ ਹੀ ਪਾਉਂਗਾ। ਇੱਕ ਪਾਸੇ ਮਾਲੇ ਵਾਲਾ ਹੈ, ਆਹ ਦੂਜੇ ਪਾਸੇ ਝੋਟਾ ਕਹਿੰਦੇ ਥੋਪੀਆ ਗੁਰੂ ਸੱਦਿਆ ਹੋਇਆ। ਹਟੋ ਪਾਸੇ, ਕੀ ਕਹਿੰਦਾ ਆ? ਬੱਲੇ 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 ਬੱਲੇ, ਆ ਚੱਕ ਖੀਵੇ ਵਾਲਾ, ਆ ਖੀਵੇ ਵਾਲਾ ਜੋਰ ਜੋਰ ਪਾਈ ਜਾਂਦਾ ਬਾਈ, ਚੱਕ ਬੈਕ ਤੇ ਕਰੀ ਗੱਲ।
ਆਓ ਖੀਵੇ ਵਾਲੇ ਦੀ ਕਬੱਡੀ ਪੈ ਰਹੀ ਆ। ਬਾਬਾ ਮਿਹਰ ਕਰੇ ਇਹਦਾ ਖਿਡਾਰੀਆਂ ਦੇ ਉੱਪਰ, ਪਿੰਡਾਂ ਦੇ ਉੱਪਰ, ਪ੍ਰਬੰਧਕ ਕਮੇਟੀਆਂ ਦੇ ਉੱਪਰ। ਕੋਈ ਜ਼ਿਆਦਾ ਜਿਹੜਾ ਸਮਾਂ ਉਹ ਕਬੱਡੀ ਦੇ ਚੰਗਾ ਨਹੀਂ ਚੱਲ ਰਿਹਾ। ਵਾਹਿਗੁਰੂ ਮਿਹਰ ਕਰੇ। ਆਹ ਸਾਹਮਣੇ ਪੈਂਦੀ ਹੋਈ ਰੇਡ ਕਬੱਡੀ ਦੇ ਮੈਦਾਨ ਅੰਦਰ, ਬੁਲਟ ਖੀਰਾ ਵਾਲੀਆ, ਵੱਡਾ ਮੱਲ ਆਹ ਬੁਲਟ ਤੋਤਾ ਸਿੰਘ ਦੀ ਧਰਤੀ ਦਾ ਗੱਲਾਂ।